ਪਹਿਲਾਂ ਤਾਂ ਪਹੁੰਚ ਗਏ ਆ ਬਾਈ ਆਪਾਂ ਕਬੂਤਰਾਂ ਵੱਲ। ਮੈਂ ਕਿਹਾ ਬਲੌਗ ਸ਼ੁਰੂ ਕਰੀਏ। ਤੇ ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਾਇਮ ਹੋ ਸਾਰੇ? ਜਾਨਵਰ ਸੈੱਟ ਸਾਰਿਆਂ ਦੇ? ਕਬੂਤਰਾਂ ਨੂੰ ਬਈ ਦਾਣਾ ਪਾਣੀ ਪਾਈਏ ਤੇ ਫੇਰ ਤੁਹਾਨੂੰ ਹਾਲ ਚਾਲ ਸੁਣਾਉਨੇ ਆ। ਪਾਣੀ ਜਮਾਂ ਹੀ ਖਾਲੀ ਹੈ, ਦਾਣੇ ਜਮਾਂ ਹੀ ਖਾਲੀ ਹੈ। ਆ ਮੈਂ ਹੋ ਗਿਆ ਲੇਟ, ਰੁਕੋ ਫਿਰ 2 ਮਿੰਟ, ਪਹਿਲਾਂ ਤਾਂ ਮੈਂ ਦਾਣਾ ਪਾਣੀ ਪਾਵਾਂ। ਪਾਣੀ ਵੀ ਪਾਤਾ ਬਈ। ਲੈ ਹੁਣ ਪਾਣੀ ਪਾਇਆ, ਤੁਸੀਂ ਲੜਨ ਲੱਗ ਗਏ ਸਾਲਿਓ। ਤੇ ਇੱਧਰ ਵੀ ਦਾਣੇ ਪਾਤੇ ਥੋੜ੍ਹੇ ਜਿਹੇ, ਮੈਂ ਕਿਹਾ ਚਲੋ ਇੱਧਰ ਲੱਗੇ ਰਹਿਣਗੇ। ਇੱਧਰ ਵੀ ਪਾਤੇ, ਆਹ ਵੀ ਥੋੜ੍ਹੇ ਜਿਹੇ ਪਾਤੇ। ਮੈਂ ਬੱਚਾ ਚੈੱਕ ਕਰਨਾ ਬਾਈ। ਆਏ ਹਾਏ ਹਾਏ, ਘੈਂਟ ਗੱਲਬਾਤ ਬਾਈ। ਆਪਣੇ ਸ਼ਾਹ ਕੇ ਕਬੂਤਰ ਦਾ ਬੱਚਾ ਆ ਗਿਆ ਤੇ ਆਹ ਆਂਡਾ ਖਰਾਬ ਹੈ ਮੇਰੇ ਵੀਰੋ। ਓ ਹੋ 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 ਹੋ। ਆਹ ਵੀ ਕੱਢ ਲਏ ਮੇਰੇ ਵੀਰੋ, ਇਹਨੂੰ ਸਿੱਟ ਦਿੰਨੇ ਆਪਾਂ। ਇਹ ਆਂਡੇ ਨੂੰ ਵੀ ਤੇੜ ਆਈ ਹੋਈ ਹੈ, ਇਹ ਵੀ ਨਿਕਲ ਜੂ ਇੱਕ ਅੱਧੇ ਦਿਨ। ਚੱਕੋ ਬਈ, ਬੱਚੇ ਹੀ ਬੱਚੇ ਹੋ ਜਾਣਗੇ, ਬੱਚੇ ਹੀ ਬੱਚੇ। ਉਹ ਹਾਂ ਭਾਈ ਗੁਲਾਬੀ, ਆ ਜਾ, ਆ ਜਾ। ਦੇਖੋ ਗੁਲਾਬੀ ਕਿੰਨੀ ਨਿਖਰੀ ਹੈ ਬਾਈ, ਹੈ ਚੀਜ਼। ਚੱਲ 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 ਚੱਲ। ਹਾਂ ਵੀ ਡੱਬਿਆ, ਧਰਾ ਲਾ ਅੰਡੇ ਤੂੰ ਵੀ ਹੁਣ। ਓਕੇ ਰਿਪੋਰਟ। ਤੇ ਗੁਰੀ ਸਿੰਘ ਸੱਟਾ ਖਾਈ ਫਿਰਦਾ। ਜੌਣਾ ਮੋੜ ਘੋੜੀ ਤੇ ਸਵਾਰ ਹੋ ਗਿਆ। ਲੈ ਚੱਕੋ ਫਿਰ, ਆਇਓ ਹੈ ਗੱਲ। ਚੱਲ ਕੋਈ ਨਹੀਂ, ਡਿੱਗ ਡਿੱਗ ਸਵਾਰ ਹੁੰਦੇ ਆ। ਤੇ ਹੁਣ ਆਪਾਂ ਆ ਦਾਣੇ ਸਰੋਂ ਤੇ ਉਹ ਮਿਕਸ ਕਰਕੇ ਉਧਰਲੇ ਕਬੂਤਰਾਂ ਨੂੰ ਪਾਈਏ, ਫੇਰ ਦਿਖਾਉਣੇ ਆ ਬੱਚੇ। ਚੱਕੋ ਬਈ, ਪਾਣੀ ਵੀ ਰੱਖ ਦਿੰਨੇ ਆ ਇਹਨਾਂ ਨੂੰ ਆਪਾਂ। ਠੀਕ ਹੈ, ਬੱਚੇ ਸੈੱਟ ਕਰਤੇ, ਬੱਚੇ ਅੱਧ ਵਿਚਾਲੇ ਜਿਹੇ ਹੋਏ ਪਏ ਤੇ। ਉਹ ਬੱਚੇ ਨਾ ਇੱਥੇ ਟੋਕਰੀ 'ਚ ਬੈਠਾ ਤਾ ਇੱਕ ਬੱਚੇ, ਤੁਹਾਨੂੰ ਦਿਖਾ ਵੀ ਦਿੰਨਾ ਮੈਂ। ਦੇਖੋ ਤਾਂ ਕਾਇਮ ਨੇ। ਤੇ ਆਹ ਦੇਖ ਲਓ ਹੁਣ, ਆਹ ਵੀ ਕਾਇਮ ਹੋ ਗਏ। ਮੈਨੂੰ ਉਹ ਦੂਜੇ ਬੱਚੇ ਦਈਦਾ, ਪਰ ਗਰਮੀਆਂ 'ਚ ਤਾਂ ਪਲ ਜਾਂਦੇ ਨੇ। ਸਰੋਂ ਸਰੋਂ ਪਾਤੀ, ਦਾਣੇ ਪਾਤੀ, ਇਹਨਾਂ ਦਾ ਵੀ ਕੰਮ ਨਿਬੇੜਤਾ। ਹੁਣ ਚੱਲਦੇ ਹਾਂ ਆਪਾਂ ਮੋਟਰ ਤੇ ਨੂੰ। ਪਹਿਲਾਂ ਘੋੜੀਆਂ ਤੇ ਨਿਗਾਹ ਮਾਰ ਲਈਏ। ਚੰਨੋ, ਆ ਤੇਰੀ ਜੀਭ ਵਾਲੀ ਆਦਤ ਨਹੀਂ ਗਈ ਹੈ ਸਾਲੀ ਸੜੀ ਜੀ, ਕਿਵੇਂ ਜਰ ਨਾਲ ਲਬੇੜੀ। ਚੱਲ। ਹਾਂ ਵੀ ਨੂਰੀ, ਠੀਕ ਹੈ? ਓਕੇ ਹੈ? ਹਾਂ, ਇਹ ਬੜੀ ਸਿਆਣੀ ਹੈ ਬਈ। ਹਾਂ ਹਾਂ, ਹਾਈਟ ਦੇਖ ਲਓ, ਲੈ ਹਾਈਟ ਇਹਦੀ, ਨਜ਼ਰ ਵੀ ਨਾ ਲੱਗ ਜਵੇ। ਹਾਂ ਬਈ, ਓਕੇ ਰਿਪੋਰਟਾਂ ਦੇਖ ਲਓ ਐਂਬਰ। ਕਿਉਂ ਕਿਉਂ ਮੇਰੇ ਵੀਰੋ, ਦੇਖੋ ਤਾਂ ਫਿਰ। ਹਾਂ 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 ਪੁੱਤ ਐਂਬਰ, ਦੇਖੋ ਤਾਂ ਬਈ ਹੋ ਗਈ ਕਾਇਮ ਹੁਣ ਆਪਣੀ ਐਂਬਰ ਵੀ। ਤੇ ਜੱਸੂ ਹੋਣੀ ਮੰਡੀ ਗਏ ਹੋਏ, ਨਹੀਂ ਤਾਂ ਲੈ ਜਾਣੀ ਤੀ ਆਪਾਂ ਉੱਥੇ ਨੂੰ ਮੋਟਰ ਤੇ ਨੂੰ। ਚਲੋ ਬਾਕੀ ਜਾਨਵਰ ਦੇਖਦੇ ਆ ਮੋਟਰ ਤੇ ਜਾ ਕੇ। ਚੱਲ ਚੱਲ। ਲਓ ਵੀ ਭਿੰਡੀ ਨੂੰ ਵੀ ਮੈਂ ਕਹਿੰਦਾ ਲੈ ਉਹ ਚੱਲਦੇ ਆ। ਦੇਖਿਓ ਫਿਰ ਸਕੂਟਰੀ ਤੇ ਬੈਠਦੀ ਇਹ। ਚੱਲ ਚੱਲ ਐ, ਚਲੋ ਚੱਲਦੇ ਆ ਮੋਟਰ ਤੇ। ਭਿੰਡੀ ਲੈ ਰਹੀ ਆ ਵੀ ਨਜ਼ਾਰੇ। ਮਾਮਾ ਸਿੰਘ ਆ ਬੈਠਾ।
ਆਹ ਡੱਕੇ ਕਿਵੇਂ ਚਿੰਬੜਦੇ ਨੇ ਤੈਨੂੰ, ਨਲ੍ਹਾਉਣੇ ਵਾਲੀ ਹੋਈ ਪਈ ਐ, ਲਿੱਬੜਦੀ ਬਹੁਤ ਐ। ਉੱਪਰ ਬਹਿ ਜਾ, ਉੱਪਰ ਬਹਿ ਜਾ, ਉੱਪਰ। ਇੱਧਰ ਨੂੰ ਆਉਂਦੀ ਐ। ਗੁਰੀ, ਇੱਧਰ ਰੋਕ ਇਹਨੂੰ। ਦੇਖ ਲਈਏ ਬਾਈ ਜਾਨਵਰ ਮੈਂ ਕਿਹਾ। ਤੇ ਕੁਲਚਾ ਭਾਈ ਉਧਰੋਂ ਵੀ ਲਾਇਆ ਹੋਇਆ ਹੈ। ਮਾਮੇ, ਜਿੰਦੇ ਲਾ ਤੇ, ਬੰਦ ਕਰਤੇ ਜਾਨਵਰ। ਚਲੋ ਬਾਈ, ਜਾਨਵਰ ਤਾਂ ਬੰਦ ਕਰਤੇ ਮਾਮੇ ਨੇ, ਦੇਖਾਂਗੇ ਕੱਲ੍ਹ ਨੂੰ। ਤੇ ਆਪਣੀ ਜਿਹੜੀ ਬੱਤਖ ਆ ਨਾ, ਬਾਹਰ ਰਹਿ ਗਈ ਸੀ, ਜਿਹੜੀ ਆਪਾਂ ਖੋ ਗਈ ਤੀ ਕਹਿਣ ਤੇ ਵੀ ਕੋਈ ਚੱਕ ਕੇ ਲੈ ਗਿਆ, ਉਹ ਕੁੱਤਿਆਂ ਨੇ ਖਾ ਲਈ। ਬਾਅਦ ਚ ਫੰਗ ਦੇਖਿਆ ਉਹਨੇ, ਕਿਤੇ ਬਾਹਰ ਨਿਕਲ ਗਈ ਇਹਨਾਂ ਤੋਂ, ਕੁੱਤਿਆਂ ਨੇ ਖਾ ਲਈ। ਹੁਣ ਚਲੋ ਹੋਰ ਦੇਖ ਲਿਆਂਗੇ। ਹੈਂ? ਕਿਹਦੇ? ਭਾਊ ਕੋਲੋਂ। ਆਓ ਜਾ, ਪਾਣੀ ਪਾਉਣ ਲੱਗਿਆ ਜਾਂ ਨਿਕਲ ਗਈ। ਚਲੋ ਚੱਲਦੇ ਆਂ ਘਰ ਨੂੰ। ਓਏ, ਘਰ ਆ ਕੇ ਬਈ ਭਿੰਡੀ ਨੂੰ ਵੀ ਨਲ੍ਹਾਤਾ। ਹੁਣ ਡਰਾਇਰ ਡਰੂਰ ਜੀ ਮਾਰੀਏ। ਅੱਜ ਗਰਮ ਨਹੀਂ ਡਰਾਇਰ ਮਾਰਨੀ, ਠੰਡੀ ਜੀ ਉਹ ਕਰਕੇ ਮਾਰਾਂਗੇ। ਵਾਲ ਵੂਲ ਜੇ ਵਾਹ ਦਈਏ ਇਹਦੇ, ਨਿਖਾਰ ਦਈਏ ਇਹਨੂੰ, ਕਿਉਂਕਿ ਬਹੁਤ ਲਿਬੜੀ ਹੋਈ ਸੀ। ਹਾਂ ਹਾਂ, ਓਕੇ ਆ। ਚੱਕੋ ਵੀ, ਕਰਤੀ ਐਨ ਓਕੇ ਰਿਪੋਰਟ ਭਿੰਡੀ। ਲੈ ਦੇਖੋ ਤਾਂ ਵਾਲ ਚੈੱਕ ਕਰੋ, ਓਕੇ ਰਿਪੋਰਟ ਭਿੰਡੀ। ਚੁੰਡੀਆਂ ਜਾਂਡੀਆਂ ਕਰਦੇ ਆ ਹੁਣ ਇਹਦੀਆਂ। ਕਬੂਤਰ ਉਡਾਏ ਹੋਏ ਆ ਬਾਈ, ਤੇ 8-9 ਅੱਜ ਕਬੂਤਰ ਫੇਰ ਕੱਢੇ ਹੋਏ ਆ। ਤੇ ਮੈਂ ਮੋਟਰ ਤੇ ਆਇਆ ਤਾ ਗੇੜਾ ਮਾਰਨ, ਆਪਣੀ ਬੱਤਖ ਦਾ ਹੁਣ ਸਬੂਤ ਮਿਲਿਆ ਆਪਾਂ ਨੂੰ। ਆਹ ਦੇਖੋ, ਹੁਣ ਅਸਲ ਪਤਾ ਲੱਗਿਆ ਵੀ ਹਾਂ, ਸੱਚੀਓਂ ਕੁੱਤਿਆਂ ਨੇ ਖਾਧੀ ਐ। ਆਹ ਪਏ ਨੇ ਆਪਣੀ ਮੋਟਰ ਤੇ ਹੀ, ਇਹ ਪਤਾ ਨਹੀਂ ਅੱਜ ਕੁੱਤੇ ਖਿੱਚੀ ਫਿਰਦੇ ਤੇ। ਆਪਾਂ ਉਈਓਂ ਕਹੀ ਗਏ ਕਿ ਚੋਰੀ ਹੋ ਗਈ, ਫਲਾਣਾ ਹੋ ਗਿਆ। ਆਹ ਦੇਖ ਲਓ, ਆਹ ਪਈ ਐ। ਚਲੋ ਪਹਿਲਾਂ ਕਬੂਤਰ ਦੇਖੀਏ ਜਾ ਕੇ। ਆਪਾਂ ਆ ਗਏ ਬਾਈ ਮੋਟਰ ਤੇ, ਆਪਾਂ ਰੋਟੀ ਚੂਰ ਲਈਏ ਜਾਨਵਰਾਂ ਨੂੰ। ਤੇ ਜੱਸੂ ਕੋਠੇ ਤੇ ਉਡਾ ਰਿਹਾ ਕਬੂਤਰ। ਆਹ ਤਿੰਨ ਚਾਰ ਤਾਂ ਉਡਾ ਤੇ ਆ, ਦੇਖੋ, ਮੈਨੂੰ ਲੱਗਦਾ ਅੱਜ ਵੱਧ ਕੱਢੂਗਾ ਕਬੂਤਰ। ਤੁਹਾਨੂੰ ਦਿਖਾਉਣਾ, ਉੱਥੇ ਨੂੰ ਆਊਗਾ ਹੁਣ। ਤੇ ਮੈਂ ਕਿਹਾ ਚੱਲ ਆਹ ਦੇਖੋ, ਇੱਕ ਆਹ ਉੱਡਦਾ, ਇੱਕ ਆਹ ਆ ਗਿਆ ਮਗਰ, ਦੋ, ਤੇ ਹੋਰ ਕਿੱਧਰ ਨੂੰ ਗਿਆ? ਹਰੀਆਂ ਕੱਛਾਂ ਵਾਲੀ ਵੀ ਉਡਾ ਤੀ। ਤੁਹਾਨੂੰ ਦਿਖਾਉਣਾ ਇੱਕ ਮਿੰਟ। ਆਹ ਨਿਕਲਿਆ ਆ ਦੇਖੋ, ਉਹ ਵੀ ਉੱਪਰ ਵਲੌਗ ਬਣਾ ਰਿਹਾ ਹੈ। ਤੇ ਉਹ ਨਿਕਲਿਆ ਬਾਹਰ। ਓ ਇੱਧਰ ਨੂੰ ਹੋ ਕੇ ਉਡਾਈਂ ਓਏ। ਆ ਕੇ ਤਾਂ ਮਰੀਏ, ਸੁਣ ਗਈ ਹੋਈ। ਉਹ ਵੀ ਵਲੌਗ ਬਣਾਉਣ ਲੱਗਿਆ ਤਾਂ ਟਾਈਮ ਲਾਉਂਦਾ ਇੰਨਾ। ਇਹ ਆਹ ਉਡਾ ਤਾ ਇੱਕ ਹੋਰ। ਇਹ ਹੈਗਾ ਕੱਛ ਝਾਲਰ ਤੇ ਕਾਲੀ ਪੂੰਛ। ਇੱਕ ਹੋਰ ਕਬੂਤਰ ਫੜੀ ਫਿਰਦਾ ਜੱਸਾ। ਇੱਕ ਕਬੂਤਰ ਮੇਰੇ ਹਿਸਾਬ ਨਾਲ ਉਹ ਬੈਠ ਗਿਆ ਛੱਡਦੀ ਸਾਰੇ, ਨਵਾਂ ਪਹਿਲੀ ਵਾਰੀ ਉਡਾਇਆ ਤਾਂ। ਚੱਲ ਕੋਈ ਨਹੀਂ। ਆਹ ਦੇਖੋ, ਟਾਂਗੀ ਖੜ੍ਹੀ ਕਰੂਗਾ।
ਟਾਂਗੀ ਲਾਊਗਾ ਉੱਪਰ। ਇੱਧਰ ਮੇਰਾ ਵੀ ਕੰਮ ਛਡਾਇਆ ਪਿਆ ਉਹਨੇ। ਮੈਂ ਕਿਹਾ ਚੱਲ ਤੁਹਾਨੂੰ ਦਿਖਾ ਦਿੰਦਾ ਥੋੜ੍ਹਾ ਬਹੁਤਾ। ਮੈਂ ਰੋਟੀਆਂ ਇੰਨੀਆਂ ਕੁ ਤਾਂ ਚੂਰ ਲੀਆਂ। ਉਹ ਲਾਤੀ ਬਈ ਟਾਂਗੀ। ਇਹ ਕਹਿੰਦਾ ਵਲੌਗ ਬਣਾਉਣ ਨੂੰ ਬਹੁਤ ਟਾਈਮ ਲਾ ਦਿੰਦਾ ਯਾਰ। ਆਹ ਦੇਖੋ, ਕੱਢ ਲਿਆ ਫੋਨ। ਮੈਨੂੰ ਲੱਗਦਾ ਉਹੀ ਦਿਖਾ ਰਿਹਾ ਵੀ ਉਹ ਕਬੂਤਰ ਬੈਠ ਗਿਆ। ਉਹ ਉਡਾ ਦੇ, ਉਡਾ ਦੇ ਹੁਣ। ਇਹ ਟਾਂਗੀ ਤੇ ਬਿਠਾਊਗਾ। ਆਹ ਉਠਾ, ਉੜ ਗਿਆ। ਇਹ ਹੈਗਾ ਪੂੰਛ ਤੇ ਟੂਸੇ ਵਾਲਾ ਮੈਨੂੰ ਲੱਗਦਾ। ਕਿੱਧਰ ਨੂੰ ਗਿਆ? ਆਹ ਆ ਗਿਆ। ਚਲੋ ਕੋਈ ਨਹੀਂ। ਇਹ ਉੜਨ ਦੇ, ਉੜਨ ਦੇ, ਉੜਨ ਦੇ। ਇਹ ਹੈਗਾ ਪੂੰਛ ਟੂਸਾ, ਹਾਂ। ਆਪਣੇ ਕਬੂਤਰ ਦੇ ਮਗਰ ਬਾਈ ਕਾਂ ਪੈ ਗਿਆ ਤਾਂ ਕਬੂਤਰ ਉਹ ਜਾਲੀ 'ਚ ਵੱਜਿਆ। ਉਹ ਲੱਖਾ ਭੇਜਿਆ ਫੜਨਾ। ਉਹ ਦੇਖੋ, ਇਹ ਉਹ ਦੇਖੋ ਪਿਆ, ਆਹ ਦੇਖੋ, ਉਹ ਚਿੱਟਾ ਚਿੱਟਾ ਫਸਿਆ ਹੋਇਆ ਉੱਥੇ। ਕੱਢੂਗਾ ਹੁਣ। ਗੁਲਾਬੀ ਕੱਛ ਵਾਲਾ ਆਪਣਾ ਕਬੂਤਰ। ਆਹ ਫੜ ਲਿਆ। ਆਹ ਫੜ ਲਿਆ ਬਾਈ ਕਬੂਤਰ, ਆ ਬੈਠਾ। ਆਹ ਦੇਖੋ, ਇਹ ਗਿਰਿਆ ਤਾਂ ਉੱਥੇ। ਚਲੋ ਕੋਈ ਨਹੀਂ, ਇਹਨੂੰ ਮੈਂ ਲੈ ਕੇ ਜਾਨਾ ਘਰ ਨੂੰ। ਦੇਖੋ ਕਿਵੇਂ ਡਰਿਆ ਬੈਠਾ। ਤੇ ਰੋਟੀਆਂ ਹਲੇ ਇੰਨੀਆਂ ਕੁ ਰਹਿ ਗਈਆਂ, ਕੋਈ ਨਾ ਕੋਈ ਆਈ ਜਾਂਦਾ। ਚਲੋ ਚੱਲਦੇ ਆਂ ਘਰ ਨੂੰ, ਬਸ ਪਾ ਦਈਏ। ਕਬੂਤਰ ਤਾਂ ਉਡਾਤਾ ਬਾਈ ਆਪਾਂ ਨੇ। ਆ ਜਾਓ ਵੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਆ ਜਾਓ ਭਾਈ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਚਲੋ, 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 ਚਲੋ। ਚਲੋ। ਤੇ ਆ ਜਾਓ ਬਈ। ਚਲੋ ਤੁਸੀਂ ਵੀ। ਓਕੇ, ਚਲੋ ਬਾਹਰ ਚਲੋ, ਕੁੱਲ, ਕੁੱਲ, ਕੁੱਲ ਬਾਅਦ ਚ ਕਰੀਂ। ਓਕੇ ਆ। ਤੇ ਹੁਣ ਬੱਤਖਾਂ, ਉਹ ਆ ਜਾਓ ਭਾਈ, ਆ ਜਾਓ। ਚਲੋ, ਚਲੋ, ਚਲੋ। ਆਂਡਾ ਉਂਡਾ ਤਾਂ ਨਹੀਂ ਕੋਈ? ਨਹੀਂ, ਚਲੋ। ਇੱਧਰ ਵੀ ਰੌਲਾ ਪਾਉਂਦੀਆਂ ਨੇ। ਉਹ ਆ ਜਾਓ ਭਾਈ, ਚਲੋ। ਉਹ ਚਲੋ ਸਾਲੇ। ਇੱਕ ਆਪਣੀ ਅੰਗਰੇਜ਼ਣ ਮੁਰਗੀ ਨਹੀਂ ਨਿਕਲੀ, ਉਹਦੇ ਸੱਟ ਲੱਗੀ ਹੋਈ ਐ, ਬੈਠੀ ਹੋਣੀ ਕਿਤੇ। ਤੇ ਆਹ ਪਈਆਂ ਰੋਟੀਆਂ, ਪਹਿਲਾਂ ਤਾਂ ਰੋਟੀਆਂ ਖਾਓ। ਚਲੋ, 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 ਚਲੋ। ਲੈ, ਵਾਧੂ ਨੇ, ਵਾਧੂ ਨੇ, ਟੈਨਸ਼ਨ ਨਹੀਂ ਲੈਣੀ, ਵਾਧੂ ਨੇ। ਕੁਛ ਆਹ ਥੋੜ੍ਹੀਆਂ ਚੂਰਨੇ ਵਾਲੀਆਂ ਥੱਲੇ ਰਹਿ ਗਈਆਂ, ਮੈਂ ਚੂਰਦਾ ਮਾੜੀਆਂ ਜਿਹੀਆਂ ਤੇ ਆਂਡੇ ਉਂਡੇ ਚੈੱਕ ਕਰਾਂ ਬਈ। ਦੋ ਮੁਰਗੀਆਂ ਲੱਭਾਂ ਪਹਿਲਾਂ ਮੈਂ। ਤੇ ਆਹ ਪਿਆ ਆਪਣੇ ਟਰਕੀ ਦਾ ਆਂਡਾ, ਚੱਕੋ। ਮੁਰਗੀ ਇੱਧਰ ਉੱਧਰ ਲੁਕੀਆਂ ਹੋਈਆਂ ਕਿਤੇ ਮੇਰੇ ਹਿਸਾਬ ਨਾਲ।
ਉਹ ਬੈਠੀ ਹੈ, ਲੈ ਦੱਸੋ ਬ੍ਰਹਮਾ, ਇਹ ਆ ਬੈਠੀ ਹੈ। ਮੈਂ ਕਹਿੰਦਾ ਮਰ ਮੁਰ ਗਈ ਹੈ ਬ੍ਰਹਮਾ, ਲੱਗਦੇ ਆ ਮੈਨੂੰ ਚਾਂਸ। ਨਾ ਨਾ ਨਾ, ਹਿਲਦੀ ਹੈ, ਹਿਲਦੀ ਹੈ। ਚਲੋ ਕਰਦੇ ਆ ਕੋਈ ਹੀਲਾ, ਪਹਿਲਾਂ ਅੰਡੇ ਰੱਖ ਦਈਏ। ਆ ਪਏ ਨੇ ਟਰਕੀ, ਉਹ ਟਰਕੀ ਆ ਚੱਕ ਅੰਡਾ ਤੇ ਮੁਰਗੀ ਆ ਬੱਤਖ ਦਾ, ਤੇ ਆ ਬੱਤਖ ਦਾ ਤਿੜ ਗਿਆ, ਆ ਮੁਰਗੀਆਂ ਦੇ ਪਏ ਨੇ। ਚਲੋ ਕਬੂਤਰਾਂ ਨੂੰ ਵੀ ਖੋਲ ਦਈਏ, ਫੇਰ ਚੱਲਦੇ ਆ ਘਰ ਨੂੰ। ਸੱਟ ਬਾਈ ਇੰਨੀ ਆ ਲਾਈ ਹੋਈ ਐ, ਇਹਦੇ ਤੇ ਵੀ ਕੁੱਤੇ ਨੇ ਹਮਲਾ ਕਰਿਆ ਹੋਣਾ ਹੈ।
ਹਾਂ ਜੀ, ਉਹੀ।
ਤਾਂ ਹੀ ਹੁਣ ਚੱਲ ਕੋਈ ਨਾ, ਇੱਥੇ ਬੈਠੀ ਰਹੂ। ਪਰ ਇਹ ਵੀ ਲੜਨਗੇ, ਅੰਦਰੇ ਛੱਡ ਦੇ ਜੱਸੇ, ਅੰਦਰੇ ਉਰੇ ਪਾਣੀ ਪੂਣੀ ਪੀ ਲੂਗੀ।
ਅੰਦਰ ਨੇ ਉੱਥੇ ਹੀ ਵੜ ਕੇ ਬਹਿ ਜਾਣਾ।
ਨਹੀਂ, ਅੰਦਰ ਪਾਣੀ ਪੂਣੀ ਪੀ ਲੂ, ਕੋਈ ਨਹੀਂ। ਓਹੋ, ਦੇਖੋ ਬਾਈ, ਕੁੱਤੇ ਨੇ ਭੈਣ ਚਾ ਹੀਲਾ ਕਰ, ਇਹ ਜਾਨਵਰਾਂ ਨੇ ਕਰਿਆ ਇਹਨਾਂ ਨੇ। ਜੱਸੇ, ਇਹਨਾਂ ਨੂੰ ਕੱਢ, ਸੀਲ ਸੂਲ ਨੂੰ ਬਾਹਰ ਕੱਢ, ਬਾਹਰ। ਸੀਲ ਗਿਣ ਲਾ ਕਿੰਨੇ, ਨੌ ਤੇ ਆਪਣੇ, ਹਨਾ? ਇੱਕ ਮਰ ਗਈ ਤੀ, ਸੱਤ ਮੁਰਗੀਆਂ, ਇੱਕ ਮੁਰਗਾ ਚਾਹੀਦਾ। ਕਾ ਦੇ ਆਹੀ ਕਰਦੀ ਐ ਸਾਲੀ, ਆ ਸੀਲ ਕਰਦੀ ਐ ਸਾਰਾ ਕੁਝ। ਤੇ ਕਬੂਤਰਾਂ ਨੂੰ ਖੋਲ ਦਿੰਨੇ ਆ ਯਾਰ। ਚਲੋ ਬਾਈ, ਕਬੂਤਰ ਵੀ ਖੋਲ ਤੇ, ਤੇ ਆ ਵੀ ਜਾਨਵਰਾਂ ਨੂੰ ਦਾਣਾ ਪਾਣੀ ਪਾਤਾ। ਹੁਣ ਚੱਲਦੇ ਆ ਘਰ ਨੂੰ। ਇੱਥੇ ਕੁੰਡਾ ਲਾ ਜਾਈਏ, ਕਬੂਤਰ ਸਾਰੇ ਦਿਨ ਫਿਰੀ ਜਾਣਗੇ ਇੱਧਰ, ਇਹ ਬਾਹਰ ਸਾਰਾ ਦਿਨ ਫਿਰੀ ਜਾਣਗੇ। ਬਾਹਰ ਜਿੰਦਾ ਜੁੰਦਾ ਲਾ ਕੇ ਚੱਲਦੇ ਆ ਘਰ ਨੂੰ। ਭਿੰਡੀ ਵੀ ਲਿਆਂਦੀ। ਭਿੰਡੀ, ਇੱਧਰ। ਹੁਣ ਬੋਲ ਦਈਏ ਬਾਈ ਕਮੈਂਟ ਆਪਾਂ, ਕਿਉਂਕਿ ਬਲੌਗ ਦੀ ਐਂਡਿੰਗ ਕਰਨੀ ਹੈ। ਸੋਹਣ ਸਿੰਘ ਗਿੱਲ ਬਾਈ, ਕਬੂਤਰ ਛੱਡਿਆ ਕਰੋ। ਹਾਂਜੀ ਹਾਂਜੀ ਵੀਰੇ, ਯਾਰ ਕੰਮੇ ਪਤਾ ਨਹੀਂ ਐਤਕੀਂ ਅਲਝੇ ਪਏ ਨੇ। ਨਲਾਇਕ ਯੂਟਿਊਬਰ ਜੱਸਾ, ਜਸਵੀਰ ਸਿੰਘ ਬਾਈ ਹੈਲੋ, ਸੁਰਿੰਦਰ ਭਾਰਦਵਾਜ, ਓਹੋ, ਆ ਕੀ ਹੋ ਗਿਆ? ਸੁਰਿੰਦਰ ਭਾਰਦਵਾਜ, ਅਰਪਨ ਟਵਾਣਾ, ਨਾਈਸ ਵੀਡੀਓ, thank you ਵੀਰੇ। ਗੁਰਸੇਵਕ ਸਿੰਘ ਗਰੇਵਾਲ, ਬਿਊਟੀਫੁਲ ਪੀਜਨ ਬਾਈ, thank you, thank you ਵੀਰੇ। ਜੱਗੀ ਸੰਧੂ ਬਾਈ, ਮੇਰਾ ਨਾਮ ਬੋਲ ਦੀਂ ਬਾਈ ਬਣ ਕੇ। ਹਰਦੀਪ ਰਾਏ sir, nice video, thank you ਵੀਰੇ। ਸਾਗਰ ਲਵਾਣਾ, ਅਰਪਨ ਟਵਾਣਾ, ਜੋਤ, 2 ਘੰਟੇ ਆਉਂਦੀ ਸੀ ਕਬੂਤਰੀ। ਠੀਕ ਹੈ, ਠੀਕ ਹੈ ਵੀਰੇ। ਸ਼ੌਂਕੀ ਜਸਵੀਰ, ਟੈਡੀ ਕਬੂਤਰ ਦਾ ਸ਼ੌਂਕ ਕਰਾਓ ਜੀ। ਕੋਈ ਨਾ, ਕਰਾ ਦਿੰਦਾ ਵੀਰੇ ਅਗਲੇ ਵਲੌਗ 'ਚ। ਸੋਹਣ ਸਿੰਘ ਗਿੱਲ ਬਾਈ, ਕਬੂਤਰ ਬੜੇ ਟੌਪ ਦੇ, thank you ਵੀਰੇ। ਗੁਰਦੀਪ ਭੁੱਲਰ ਬਾਈ, ਤੁਸੀਂ ਕਬੂਤਰਬਾਜੀ ਹੁਣ ਛੱਡੋਗੇ? ਹਾਂਜੀ ਹਾਂ, ਛੱਡੂੰਗਾ ਵੀਰੇ। ਤੇ ਸੈਣੀ ਲਵਦੀਪ, ਜਸਪ੍ਰੀਤ ਟਵਾਣਾ, ਧੰਨਵਾਦ ਬਾਈ ਇੰਨੇ ਕਮੈਂਟ ਕਰਨ ਲਈ। ਮਿਲਦੇ ਹਾਂ ਅਗਲੀ ਵੀਡੀਓ 'ਚ।